Garhshankar ਦੇ ਸ਼੍ਰੀ ਅਨੰਦਪੁਰ ਸਾਹਿਬ ਰੋਡ ਤੇ ਉਸਾਰੀ ਅਧੀਨ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਵਿਖੇ ਦਰਬਾਰ ਹਾਲ ਮੁਕੰਮਲ ਹੋਣ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਗਿਆ। ਇਸ ਮੌਕੇ ਗੁਰਦੁਆਰਾ ਭਾਈ ਤਿਲਕੂ ਜੀ ਤੋਂ ਸੁੰਦਰ ਪਾਲਕੀ ਸਾਹਿਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੁਸ਼ੋਭਿਤ ਕਰਦਿਆਂ ਬੈਂਡ ਬਾਜਿਆਂ ਨਾਲ, ਗੱਡੀਆਂ ਦੇ ਕਾਫਲੇ ਨਾਲ ਬੜੇ ਅਦਬ ਤੇ ਸਤਿਕਾਰ ਨਾਲ ਗੁਰਦੁਆਰਾ ਸਾਹਿਬ ਵਿਖੇ ਲਿਆਂਦੇ ਗਏ। ਇਸ ਮੌਕੇ ਸ਼ਹਿਰ ਦੀਆਂ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪਾਲਕੀ ਸਾਹਿਬ ਤੇ ਫੁੱਲਾਂ ਦੀ ਵਰਖਾ ਕੀਤੀ। ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪਹੁੰਚਣ ਤੇ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਉਪਰੰਤ ਭਾਈ ਗੁਰਪ੍ਰੀਤ ਸਿੰਘ ਖਾਲਸਾ ਚਮਕੌਰ ਸਾਹਿਬ ਵਾਲਿਆਂ ਦੇ ਜਥੇ ਅਤੇ ਇਸਤਰੀ ਸਤਸੰਗ ਸਭਾ ਗੜ੍ਹਸ਼ੰਕਰ ਦੀਆਂ ਬੀਬੀਆਂ ਦੇ ਜਥੇ ਨੇ ਸੰਗਤਾਂ ਨੂੰ ਮਨੋਹਰ ਕੀਰਤਨ ਦੁਆਰਾ ਨਿਹਾਲ ਕੀਤਾ।
ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਔਰ ਸਾਰੀ ਸਾਧ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਇੱਕ ਉਹ ਮਹਾਤਮਾ ਜਿਹਨੇ ਜ਼ੁਲਮ ਦੀ ਜੜ ਪੱਟੀ ਔਰ ਹਲੀਮੀ ਰਾਜ ਕਾਇਮ ਕੀਤਾ, ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਕਾ ਚਲਾਇਆ, ਉਹਨਾਂ ਦੀ ਯਾਦਗਾਰ ਜਿਹੜੀ ਇਹ ਚੱਲ ਰਹੀ ਹੈ। ਅੱਜ ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ। ਸਤਿਗੁਰੂ ਦੇ ਪ੍ਰਕਾਸ਼ ਦਿਵਸ ਦੀ ਖੁਸ਼ੀ ਦੇ ਵਿੱਚ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹ ਚਿਣਕ ਕਿੱਥੋਂ ਫੁੱਟੀ। ਮੈਂ ਕੈਨੇਡਾ ਐਬਸਫੋਰਡ ਗਿਆ ਤੇ ਉੱਥੇ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ ਬਣੀ ਹੋਈ ਹੈ ਤੇ ਮੇਰੇ ਮਨ 'ਚ ਆਈ, ਜਦ ਵਿਦੇਸ਼ਾਂ ਦੇ ਵਿੱਚ ਇਸ ਮਹਾ ਰਹਿਬਰ, ਮਹਾ ਯੋਧੇ, ਮਹਾ ਸ਼ਹੀਦ, ਮਹਾ ਤਪਸਵੀ ਦੀ ਯਾਦਗਾਰ ਬਣ ਸਕਦੀ ਹੈ ਤਾਂ ਸਾਡੇ ਕਿਉਂ ਨਹੀਂ? ਤੇ ਇਸ ਇਲਾਕੇ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਅੰਮ੍ਰਿਤਸਰ ਤੱਕ ਸਾਹਿਬ ਤੱਕ ਉਹਨਾਂ ਦੀ ਕੋਈ ਯਾਦਗਾਰ ਨਹੀਂ, ਜਦ ਕਿ ਸਿੱਖ ਕੌਮ ਦੇ ਪਹਿਲੇ ਰਾਜੇ ਹੋਏ ਔਰ ਜ਼ੁਲਮ ਦੀਆਂ ਜੜ੍ਹਾਂ ਪੱਟ ਕੇ ਉਹਨਾਂ ਨੇ ਹਲੀਮੀ ਰਾਜ ਕਾਇਮ ਕੀਤਾ ਔਰ ਜ਼ਿਮੀਂਦਾਰ ਸਾਰਿਆਂ ਨੂੰ ਜਿਹੜਾ ਹੈਗਾ ਉਹਨਾਂ ਨੇ ਜ਼ਮੀਨਾਂ ਦੀ ਮਾਲਕੀ ਦਿੱਤੀ। ਸੋ ਇਸ ਸ਼ੁਭ ਦਿਹਾੜੇ ਦੇ ਉੱਤੇ ਮੈਂ ਸਾਰਿਆਂ ਨੂੰ ਇਹ ਸੁਨੇਹਾ ਦਿੰਦਾ, ਇਹ ਬੇਨਤੀ ਕਰਦਾ ਕਿ ਜਿੰਨਾ ਵੀ ਕੋਈ ਤਿਲ ਫੁੱਲ ਇਹਦੇ ਵਿੱਚ ਹਿੱਸਾ ਪਾਵੇ, ਕਿਉਂਕਿ ਹਜੇ ਕੰਮ ਬਹੁਤ ਆ। ਇਹਦੇ ਵਿੱਚ ਲਾਇਬ੍ਰੇਰੀ ਬਣਨੀ ਆ, ਜ਼ਮੀਨ ਦੇ ਟੁਕੜੇ ਦੀ ਲੋੜ ਆ, ਸੰਗੀਤ ਵਿਦਿਆਲਾ ਤਾਂਤੀ ਸਾਜ਼ਾਂ ਵਾਲਾ ਬਣਨਾ ਤੇ ਦੂਜੀ ਗੱਲ ਤੇ ਡਿਸਪੈਂਸਰੀ ਫ੍ਰੀ। ਹੋਰ ਸਾਡੇ ਮਨ ਦੇ ਖਿਆਲ ਬੜੇ ਆ ਕਿ ਜਿਹੜੇ ਬੱਚੇ ਘਰਾਂ ਦੇ ਵਿੱਚ ਆਪਣੀ ਪੜ੍ਹਾਈ ਦਾ ਜਾਂ ਹੋਮਵਰਕ ਨਹੀਂ ਕਰ ਸਕਦੇ, ਸਾਡੀ ਕੋਸ਼ਿਸ਼ ਆ ਕਿ ਅਸੀਂ ਟੀਚਰ ਰੱਖ ਕੇ ਉਹ ਬੱਚੇ ਘਰਾਂ ਤੋਂ ਇੱਥੇ ਆਉਣਗੇ, ਉਹ ਇੱਥੇ ਬੈਠ ਕੇ ਹੋਮਵਰਕ ਕਰਨਗੇ। ਇੱਦਾਂ ਦੇ ਸਾਡੀ ਮਨ ਦੀ ਇੱਛਾ ਹੈ। ਸਤਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਸਤਿਗੁਰੂ ਜੀ ਸਾਡੀ ਭਾਵਨਾ ਨੂੰ ਸੁਣਦੇ ਹੋਏ ਕਿਰਪਾ ਕਰਿਓ, ਸਾਡੇ ਤੇ ਮਿਹਰ ਭਰਿਆ ਹੱਥ ਰੱਖਿਓ ਤਾਂ ਕਿ ਅਸੀਂ ਇਸ ਵਿਸ਼ਾ ਅਸੀਂ ਬਚਪਨ ਨੂੰ, ਇਹ ਜਵਾਨੀ ਨੂੰ, ਅਸੀਂ ਛੋਟੀ ਪਨੀਰੀ ਨੂੰ ਸੰਭਾਲ ਸਕੀਏ।
ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਆ ਪਾਤਸ਼ਾਹ ਦਾ ਘਰ ਬਣਿਆ ਵਾ।
ਕਦੀ ਕੋਈ ਕਿਸੇ ਦਾ ਘਰ ਨਹੀਂ ਬਣਾਉਂਦਾ, ਆਪਣਾ ਘਰ ਆਪੇ ਹੀ ਬਣਾਉਂਦਾ ਹਰ ਕੋਈ। ਗੁਰੂ ਗ੍ਰੰਥ ਸਾਹਿਬ ਨੇ ਜੋ ਕੀਤਾ ਉਹਨਾਂ ਆਪ ਹੀ ਬਣਵਾਇਆ ਵਾ, ਆਪ ਹੀ ਕੀਤਾ ਵਾ। ਕੀਤਾ ਕਰਨਾ ਸਰਬ ਰਜਾਈ, ਅਸੀਂ ਉਹਦਾ ਕੀ ਕਰ ਸਕਦੇ ਹਾਂ? ਸਾਰੇ ਕਾਰਜ ਆਪ ਜੀ ਨੇ ਕੀਤੇ ਆ। ਹਾਂਜੀ, ਇਹ ਸਾਰਾ ਪਰਮੇਸ਼ਰ ਨੇ ਕਿਰਪਾ ਕੀਤੀ ਆ, ਜੋ ਬਣਿਆ ਉਹਨੇ ਬਣਾਇਆ ਤੇ ਉਹ ਆਣ ਕੇ ਵਿੱਚ ਬਹਿ ਗਏ ਆ। ਸਾਨੂੰ ਮਹਾਰਾਜ ਨੇ ਦਰਸ਼ਨ ਦੇ ਦਿੱਤੇ, ਅਸੀਂ ਵੱਡ ਭਾਗਾਂ ਵਾਲੇ ਆ ਜਿਨ੍ਹਾਂ ਸਾਰਿਆਂ ਦਰਸ਼ਨ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।